ਸੌਦਾ ਹੁੰਦਾ ਸੀ ਹੁਣੇ 30 ਪਲੱਸ ਕਹਿੰਦੇ ਦੁੱਧ ਕੱਢੂਗੀ ਤੇ ਬਾਈ ਨੇ ਦਿੱਤੀ ਨਹੀਂ, ਕੋਈ ਰੇਟ ਦਾ ਫਰਕ ਰਹਿ ਗਿਆ, ਹਜੇ ਚੱਲੀ ਜਾਂਦੀ ਗੱਲਬਾਤ। ਦੇਖ ਆਹ ਦੇਖ, ਐ ਹੁੰਦਾ ਜੀ ਇੱਥੇ ਮਤਲਬ ਸੌਦਾ। ਦੇਖ ਆਹ ਦੇਖ, ਦੇਖ ਕਿੰਨੀ ਧੂਆ ਕੜੀ ਸੀ ਹੁੰਦੀ। ਦੇਖੋ ਸੌਦਾ ਹੁੰਦਾ, ਦੇਖੋ ਜੀ ਤੁਸੀਂ ਸੌਦਾ ਹੋ ਰਿਹਾ ਜੀ, ਤੁਸੀਂ ਦੇਖੋ। ਉਹ ਲੈਂਦੇ ਆ ਬਾਈ, ਛੱਡਦਾ ਨਹੀਂ।
ਤੁਸੀਂ ਕਰਦੇ ਹੋ ਲਿਆ ਦਿਓ, ਤੁਸੀਂ ਕਰਦੇ ਨੇ।
ਇਹ ਉਹੀ ਜਿਹੜੀ ਬੈਠੀ ਸੀ ਪਹਿਲਾਂ ਗਾਂ, 1.15 ਮੰਗਦੇ ਸੀ ਇਹਦਾ। ਹਾਂ, ਦਿੱਤੀ ਨਹੀਂ ਬਾਈ ਨੇ, ਹਜੇ ਦਿੱਤੀ ਨਹੀਂ ਬਾਈ, ਪੈਸੇ ਹੱਥਾਂ 'ਚ ਲਈ ਖੜਾ, ਬਣੀ ਨਹੀਂ ਗੱਲ ਹਜੇ। ਆਹ ਦੇਖ, ਦੇਖ ਧਾਰਾਂ ਮਾਰ ਕੇ ਦੇਖਣਗੇ ਬਾਈ ਹੁਣ। ਫੜ ਲਾ ਭਾਣਜਾ, ਤੇ ਮਾਮੇ ਭਾਣਜੇ ਸਾਰੇ ਇਕੱਠੇ ਹੋਏ ਵੇ। ਦੇਖੋ ਬਾਈ ਧਾਰਾਂ ਮਾਰ ਕੇ ਦੇਖੋ ਥਣਾ ਚੈੱਕ, ਦੇਖ ਕਿਆ ਬਾਤ, ਕਿਆ ਬਾਤ, ਕਿਆ ਬਾਤ। ਦੇਖ ਦੇਖ ਧਾਰਾਂ ਮਾਰ ਕੇ ਚੈੱਕ ਕਰ ਲਿਆ ਬਾਈ ਨੇ, ਲਗਭਗ ਸੌਦਾ ਹੋ ਸਕਦਾ। ਧਾਰਾਂ ਧੁਰਾਂ ਮਾਰੀ ਜਾਂਦੇ। ਓਕੇ ਰਿਪੋਰਟ ਜਮਾਂ, ਰੇਟ ਵੀ ਜਾਇਜ਼ ਆ, 1.15, ਕੋਈ ਬਾਹਲਾ ਨਹੀਂ ਗਾਂ ਦਾ। ਦੇਖ
ਬੈਠਾ ਗੱਲਾਂ ਮੇਰੇ ਕੋਲੋਂ ਨਹੀਂ ਕਰਦੇ, ਮੇਰੇ ਕੋਲੋਂ ਹੀ ਗੱਲਾਂ ਸਾਰੀਆਂ ਇਹ ਦੇਣੀਆਂ ਇਹ ਮੈਟਰ ਕਰਦੇ ਆਪਣੇ ਗੱਲ।
ਚੈੱਕ ਕਰੀ ਜਾਂਦੇ ਬਾਈ। ਇਧਰੋਂ ਦੁੱਧ ਲੈਣ ਵਾਲੇ ਆ ਗਏ, ਹਜੇ ਤਾਂ ਚੈੱਕ ਹੀ ਕਰਦੇ ਆ, ਹਜੇ ਤਾਂ ਚੈੱਕ ਕਰੀ ਜਾਂਦੇ ਆ, ਲੈਣ ਵਾਲੇ ਵੀ ਆ ਗਏ ਵਿੱਚ। ਇੱਥੇ ਮੰਡੀ ਦੇ ਵਿੱਚ ਇਹੋ ਜਿਹੀਆਂ ਰੌਣਕ ਮੇਲਾ ਚੱਲਦਾ ਰਹਿੰਦਾ, ਅਜੇ ਸੌਦਾ ਹੋਇਆ ਨਹੀਂ। ਧਾਰਾਂ ਧੁਰਾਂ ਮਾਰ ਕੇ ਬਾਈਆਂ ਨੇ ਚੈੱਕ ਕਰ ਲਈ, ਚੱਲ ਪਏ ਪੈਸੇ ਸੌਦਾ। ਲੈ ਵੀ ਮਿੱਤਰੋ, 1.12 ਦਾ ਹੀ ਹੋ ਗਿਆ ਸੌਦਾ। ਦੇਖੋ ਮੈਨੂੰ ਸ਼ਾਇਦ 1.12।
ਆ ਬੱਚੇ ਵੀ ਪੁੱਛ ਲੈਣਾ ਬਸ ਯਾਰ, ਕਿੰਨੇ ਦਾ ਸੌਦਾ ਹੋਏ?
ਕਿੰਨੇ ਦਾ ਹੋ ਗਿਆ ਸੌਦਾ ਬਾਈ?
ਉਹ ਹੋ ਗਿਆ ਯਾਰ
ਭਰਾਵਾ ਸਾਡੇ ਆਪ ਦੀ ਗੱਲ ਇਹ ਤਾਂ।
ਅੱਛਾ ਤੂੰ ਬਾਈ ਆ ਗਏ ਹੈ?
ਦੱਸੋ ਕਿੰਨੇ ਦਾ ਹੋ ਗਿਆ?
1.5 ਦੀ ਲਈ 1.5 ਦੀ ਲਈ।
ਹੈ 1.5 ਦੀ।
ਮੈਂ ਕਿਹਾ ਬੰਦੇ ਪੁੱਛੀ।
ਠੀਕ ਠੀਕ ਠੀਕ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਵਧਾਈਆਂ ਤੁਹਾਨੂੰ ਭਰਾਵਾ।
20 ਲੀਟਰ ਦੁੱਧ ਵੀਰੇ।
ਹਾਂ, 20 ਲੀਟਰ ਦੁੱਧ ਆ ਜੀ। ਗਾਂ ਬਹੁਤ ਸੋਹਣੀ, ਬਾਈ ਨੇ ਧਾਰਾਂ ਧੁਰਾਂ ਮਾਰ ਕੇ ਦੇਖ ਲਈ।
ਆ ਬੱਚੇ ਦਾ ਪੁੱਛ ਕਾਕੇ ਯਾਰ ਇਹਨਾਂ ਦਾ।
ਆਪਾਂ ਨੂੰ ਵੱਧ ਲੱਗਿਆ ਸੀ ਸ਼ੱਕ, ਪਰ 1.5 ਦਾ ਸੌਦਾ ਹੋ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਧੰਨਵਾਦ।